ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਕੱਲ ਚੋਣ ਕਮਿਸ਼ਨ ਨੇ ਪੰਜ ਥਾਵਾਂ ਦੀਆਂ ਜਿਹੜੇ ਸਰ ਦੀ ਐਕਸਰਸਾਈਜ਼ ਚੱਲਦੀ ਹੈ ਉੱਥੇ ਵੋਟਰ ਸੂਚੀਆਂ ਦੀ ਸੁਧਾਈ ਦੀ, ਉਹਦੀਆਂ ਜਿਹੜੀਆਂ ਤਰੀਕਾਂ ਨੇ ਹੋਰ ਗਾਹਾਂ ਪਾ ਦਿੱਤੀਆਂ। ਪਹਿਲਾਂ ਇਹਨਾਂ 12 ਸੂਬਿਆਂ ਤੇ ਯੂਟੀ ਦੇ ਵਿੱਚ 4 ਦਸੰਬਰ ਤੱਕ ਪੂਰਾ ਕਰਨਾ ਸੀ ਕੰਮ। BLOs ਦੇ ਉੱਤੇ ਬਹੁਤ ਪ੍ਰੈਸ਼ਰ ਸੀ। ਕਿੰਨੇ ਹੀ BLOs ਜਿਹੜੇ ਹੈ ਉਹ ਆਤਮ ਹੱਤਿਆਵਾਂ ਕਰ ਗਏ ਜਾਂ ਵੈਸੇ ਮੌਤਾਂ ਹੋ ਗਈਆਂ ਉਹਨਾਂ ਦੀਆਂ। ਤੇ ਫਿਰ ਉਹ ਰੌਲਾ ਪਿਆ, ਸੁਪਰੀਮ ਕੋਰਟ ਦੇ ਵਿੱਚ ਵੀ ਗੱਲ ਚੱਲੀ, ਤਾਂ ਚੋਣ ਕਮਿਸ਼ਨ ਨੇ ਉਹਨਾਂ ਦੀ ਡੇਟ 4 ਤੋਂ 11 ਦਸੰਬਰ ਕਰ ਦਿੱਤੀ। ਕੱਲ 11 ਦਸੰਬਰ ਖਤਮ ਹੋਣੀ ਸੀ ਤੇ ਕੱਲ ਫੇਰ ਕੁਝ ਥਾਵਾਂ ਦੀਆਂ, ਜਿਹਦੇ 'ਚ ਤਾਮਿਲਨਾਡੂ ਤੇ ਗੁਜਰਾਤ ਦੀ ਜਿਹੜੀ ਹੈਗੀ ਹੈ ਉਹ ਤਰੀਕ 11 ਤੋਂ ਵਧਾ ਕੇ 14 ਕਰ ਦਿੱਤੀ, 3 ਦਿਨ ਹੋਰ ਦੇ ਦਿੱਤੇ। ਮੱਧ ਪ੍ਰਦੇਸ਼, ਛੱਤੀਸਗੜ੍ਹ, ਅੰਡੇਮਾਨ ਨਿਕੋਬਾਰ ਦੇ ਵਿੱਚ 18 ਦਸੰਬਰ ਕਰ ਦਿੱਤੀ, ਜਾਣੀ ਹਫਤਾ ਦੇ ਦਿੱਤਾ। ਯੂਪੀ ਦੇ ਵਿੱਚ 26 ਕਰ ਦਿੱਤੀ, ਜਾਣੀ ਉਹਨਾਂ ਨੂੰ 15 ਦਿਨ ਹੋਰ ਦੇ ਦਿੱਤੇ। ਕੇਰਲਾ ਦੇ ਵਿੱਚ ਕਿਉਂਕਿ ਸਥਾਨਕ ਚੋਣਾਂ ਚੱਲ ਰਹੀਆਂ ਨੇ, ਉਹਦੀ ਦੂਜੀ ਫੇਜ਼ ਦੀ ਚੋਣ ਅੱਜ ਹੋ ਰਹੀ ਹੈ ਤੇ ਉੱਥੇ ਜਿਹੜੀ ਹੈ ਉਹ 18 ਤਰੀਕ ਪਹਿਲਾਂ ਹੀ ਦਿੱਤੀ ਹੋਈ ਹੈ, ਪਹਿਲਾਂ ਹੀ ਇੰਨੀ ਸੀਗੀ ਦਿੱਤੀ ਹੋਈ। ਪਰ ਜਿਹੜੇ ਹੋਰ ਸੂਬੇ, ਹੋਰ ਥਾਂ ਨੇ, ਲਕਸ਼ਦੀਪ ਹੈ, ਰਾਜਸਥਾਨ ਹੈ, ਪੱਛਮੀ ਬੰਗਾਲ ਹੈ, ਇਹਨਾਂ ਦੇ ਵਿੱਚ ਕੋਈ ਤਬਦੀਲੀ ਨਹੀਂ ਕੀਤੀ ਗਈ। ਕਿਹਾ ਇਹ ਗਿਆ ਕਿ ਇਹਨਾਂ ਨੇ ਸਾਨੂੰ ਕਿਹਾ ਨਹੀਂ ਗਾ। ਅਸੀਂ ਇੱਕ ਸਵਾਲ ਜਿਹੜਾ ਸ਼ੁਰੂ ਤੋਂ ਕਰ ਰਹੇ ਹਾਂ ਕਿ ਜਿਹੜਾ ਐਡਾ ਵੱਡਾ ਕੰਮ ਹੈ, ਫਾਰਮ ਦੇਣੇ ਹੈ, ਫਿਰ ਭਰਾਉਣੇ ਹੈ, ਫਿਰ ਰੱਖਣੇ ਹੈ ਤੇ ਹੋਰ ਕਰਨਾ ਹੈ, ਇਹਦੇ ਲਈ ਐਡੀ ਕਿਹੜੀ ਕਾਹਲ ਸੀ ਵੀ ਇੱਕ ਮਹੀਨੇ ਦੇ ਵਿੱਚ ਵਿੱਚ ਉਹ ਕਰਨ? ਪਹਿਲਾਂ ਹੀ ਤੁਸੀਂ 2 ਮਹੀਨਿਆਂ ਦਾ ਸਮਾਂ ਕਿਉਂ ਨਹੀਂ ਦੇ ਦਿੱਤਾ? ਐਡੀ ਐਡੀ ਕਾਹਲ ਦੀ ਗੱਲ ਦੀ ਸਮਝ ਨਹੀਂ ਆ ਰਹੀ ਸੁਪਰੀਮ ਕੋਰਟ ਦੇ ਵਿੱਚ। ਹਾਲਾਂਕਿ ਇਹ ਐਕਸਰਸਾਈਜ਼ ਦੇ ਉੱਤੇ ਹੀ ਸਵਾਲ ਨੇ ਸਾਡੇ ਤਾਂ, ਸੁਪਰੀਮ ਕੋਰਟ ਕੀ ਫੈਸਲਾ ਕਰਦਾ ਉਹਦੀ ਮਰਜ਼ੀ। ਸਾਨੂੰ ਇਹ ਪੱਕਾ ਲੱਗਦਾ ਹੈ ਵੀ ਇਹ ਇਲੈਕਸ਼ਨ ਕਮਿਸ਼ਨ ਦਾ ਕੰਮ ਨਹੀਂਗਾ ਵੀ ਉਹ ਸਿਟੀਜ਼ਨਸ਼ਿਪ ਦੇਖਣ, ਨਾਗਰਿਕਤਾ ਦੇਖਣ। ਚਾਹੇ ਲੋਕ ਸਭਾ ਦੇ ਵਿੱਚ ਅਮਿਤ ਸ਼ਾਹ ਜੀ ਬਾਰ-ਬਾਰ ਇਸ ਗੱਲ ਨੂੰ ਕਹਿ ਰਹੇ ਹੈ, ਉਹਨਾਂ ਨੂੰ ਅਸੀਂ ਇਸੇ ਗੱਲ ਤੇ ਗਲਤ ਵੀ ਮੰਨਦੇ ਹਾਂ, ਉਹ ਕੋਈ ਠੀਕ ਨਹੀਂਗਾ। ਖੈਰ, ਅਗਲੀ ਗੱਲ ਦੋਸਤੋ, ਸਾਡਾ ਦੇਸ਼ ਜਾ ਕਿੱਧਰ ਨੂੰ ਰਿਹਾ ਹੈ? ਦੋ ਘਟਨਾਵਾਂ ਤੁਹਾਡੇ ਨਾਲ ਸਾਂਝੀਆਂ ਕਰਨੀਆਂ ਚਾਹੁੰਦੇ ਹਾਂ ਵੀ ਕਿੱਥੇ ਤਾਂ ਮੁਲਕ ਦੇ ਵਿੱਚ ਅੱਤ ਦਰਜੇ ਦੀ ਬੇਰੁਜ਼ਗਾਰੀ ਹੈ, ਇੰਨੀ ਜ਼ਿਆਦਾ ਗਰੀਬੀ ਹੈ ਕਿ 5 ਕਿਲੋ ਅਨਾਜ ਤੇ ਬਹੁਤ ਸਾਰੇ ਲੋਕਾਂ ਨੂੰ, 80 ਕਰੋੜ ਲੋਕਾਂ ਨੂੰ ਗੁਜ਼ਾਰਾ ਕਰਨਾ ਪੈ ਰਿਹਾ ਹੈ। ਦੇਸ਼ ਦੀ ਧਨ ਦੌਲਤ ਉੱਪਰ ਕੁਝ ਲੋਕਾਂ ਕੋਲ ਜਮ੍ਹਾਂ ਹੋ ਰਹੀ ਹੈ, ਪਰ ਦੂਜੇ ਪਾਸੇ ਮੁੱਦੇ ਕਿਹੋ ਜਿਹੇ ਉਭਾਰੇ ਜਾ ਰਹੇ ਹੈ। ਮੁੱਦੇ ਉਭਾਰੇ ਜਾ ਰਹੇ ਹੈ ਵੀ ਜਿਹੜੇ ਗੁੜਗਾਉਂ ਦੇ ਵਿੱਚ ਇੱਕ ਯੂਟਿਊਬਰ ਨੇ, ਨੌਜਵਾਨ ਹੈ ਮੁੰਡਾ ਚਾਂਦਨਾ, 29 ਸਾਲ ਦਾ, ਉਸ ਨੇ ਜਿਹੜੇ ਹੈਗੇ ਹੈ ਇੱਕ ਆਪਣੇ ਚਿਕਨ ਮੋਮੋਜ਼ ਖਰੀਦੇ ਦੁਕਾਨ ਤੋਂ, ਕੁਛ ਖਾ ਲਏ, ਥੋੜ੍ਹੇ ਬਹੁਤੇ ਰਹਿ ਗਏ, ਉਹਨੇ ਉਹ ਗਾਂ ਨੂੰ ਪਾ ਦਿੱਤੇ ਤੇ ਨਾਲ ਵੀਡੀਓ ਬਣਾ ਲਈ। ਯੂਟਿਊਬਰ ਹੈ, ਉਹ ਵੀਡੀਓ ਬਣਾਉਂਦਾ ਹੈ। ਉਹ ਵੀਡੀਓ ਪਾਤੀ ਤੇ ਉਹਦੇ ਤੇ ਰੌਲਾ ਪੈ ਗਿਆ ਵੀ ਗਾਂ ਨੂੰ ਚਿਕਨ ਖਵਾਤਾ, ਬਹੁਤ ਰੌਲਾ। ਤੇ ਉਹ ਬਜਰੰਗ ਦਲੀਏ ਫਿਰ ਉਹ ਤਾਂ ਇਸ ਗੱਲ ਤੇ ਤਿਆਰ ਰਹਿੰਦੇ ਹੈ। ਉਹ ਗਏ ਉਹਦੇ ਘਰ, ਉਹਨੂੰ ਧਮਕੀਆਂ ਦੇ ਕੇ ਆਏ। ਉਹ ਦੂਜੇ ਦਿਨ ਫਿਰ ਗਏ, ਉਹਦਾ ਪਿਓ ਵੀ ਸੀਗਾ, ਉਹਨਾਂ ਦੋਵਾਂ ਨੂੰ ਫੜ ਕੇ ਘੜੀਸ ਕੇ ਘਰ ਤੋਂ ਬਾਹਰ ਕੁੱਟਿਆ, ਮਾਰਿਆ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਉਹਨਾਂ ਤੋਂ ਮਾਫੀ ਮੰਗਵਾਈ ਤੇ ਨਾਲ ਉਹਨੂੰ ਅੰਦਰ ਦੇ ਦਿੱਤਾ। ਪੁਲਿਸ ਨੇ ਦੂਜੇ ਦਿਨ ਉਹਨੂੰ ਜ਼ਮਾਨਤ ਮਿਲ ਗਈ। ਕੋਈ ਧਾਰਾ ਤਾਂ ਐਡੀ ਹੈ ਨਹੀਂ ਗੱਲ ਇਹ ਜਿੱਡੀ ਹੈਗੀ ਹੈ। ਤੇ ਇੱਕ ਤਾਂ ਇਹ ਘਟਨਾ, ਹੁਣ ਉਹਨਾਂ ਦੇ ਪਿਓ ਦੀ ਸ਼ਿਕਾਇਤ ਦੇ ਉੱਤੇ ਉਹਨਾਂ 5 ਬੰਦਿਆਂ ਨੂੰ ਗ੍ਰਿਫਤਾਰ ਕੀਤਾ ਹੋਇਆ ਹੈ। ਦੇਖਦੇ ਹਾਂ ਕੀ ਬਣਦਾ। ਯਾਨੀ ਇੱਕ ਤਾਂ ਇਹ ਘਟਨਾ, ਦੂਜੀ ਘਟਨਾ ਕਲਕੱਤੇ ਦੇ ਵਿੱਚ ਬੀਜੇਪੀ ਵਾਲਿਆਂ ਨੇ ਇੱਕ ਜਿਹੜਾ ਹੈ ਉੱਥੇ ਜਿਹੜਾ ਗੀਤਾ ਪਾਠ ਸ਼ੁਰੂ ਕੀਤਾ ਹੋਇਆ। ਉੱਥੇ ਬਹੁਤ ਵੱਡਾ ਪਰੇਡ ਗਰਾਊਂਡ ਹੈ, ਮੈਂ ਉੱਥੇ ਗਿਆ ਹੋਇਆ, ਮੈਨੂੰ ਪਤਾ ਹੈ ਪਰੇਡ ਗਰਾਊਂਡ ਹੈ। ਪਰੇਡ ਗਰਾਊਂਡ ਦੇ ਆਲੇ ਦੁਆਲੇ ਬਹੁਤ ਲੰਬਾ ਚੌੜਾ ਹੈ। ਉੱਥੇ ਲੋਕ ਆਮ ਹੀ ਰੇਹੜੀਆਂ ਲਾਉਂਦੇ ਆ, ਕਿਉਂਕਿ ਪਰੇਡ ਗਰਾਊਂਡ 'ਚ ਲੋਕ ਸੈਰ ਕਰਨ ਦੂਜਾ ਤੀਜਾ ਬਹੁਤ ਆਉਂਦੇ ਆ ਤੇ ਉਹ ਜਦੋਂ ਲੋੜ ਪੈਂਦੀ ਆ ਖਾ ਪੀ ਲੈਂਦੇ ਆ ਕੁਛ। ਹੁਣ ਉੱਥੇ ਕੋਈ ਰੇਹੜੀ ਵਾਲਾ, ਹੋਰ ਵੀ ਰੇਹੜੀਆਂ ਲੱਗੀਆਂ ਹੋਈਆਂ ਸੀ, ਇੱਕ ਰੇਹੜੀ ਵਾਲਾ ਨਾਨ ਵੈਜ ਵੇਚ ਰਿਹਾ ਸੀ। ਜਦੋਂ ਉਹ ਦੇਖਿਆ ਤਾਂ ਉਹਦੇ ਗਲ ਪੈ ਗਏ, ਨਾ ਪੁੱਛਿਆ ਤਾਂ ਮੁਸਲਮਾਨ ਨਿਕਲਿਆ, ਤਾਂ ਉਹਨੂੰ ਫੜ ਕੇ ਕੁੱਟਤਾ। ਕੁੱਟਤਾ ਤੇ ਉਹ ਬੰਦੇ ਜਿਹੜੇ ਹੈ ਉਹ ਉਹਨਾਂ ਤੇ ਕੇਸ ਹੋ ਗਿਆ ਤੇ ਉਹ ਫੜ ਲਏ, ਨਾਲ ਦੀ ਨਾਲੇ ਉਹਨਾਂ ਦੀ ਜ਼ਮਾਨਤ ਹੋ ਗਈ। ਉੱਥੇ ਮਮਤਾ ਬੈਨਰਜੀ ਉੱਥੋਂ ਦੀ ਮੁੱਖ ਮੰਤਰੀ ਨੇ ਕਿਹਾ ਵੀ ਇਹ ਯੂਪੀ ਨਹੀਂ ਬੰਗਾਲ ਹੈ, ਅਸੀਂ ਇੱਥੇ ਇਸ ਤਰ੍ਹਾਂ ਦੀ ਜਿਹੜੀ ਹੈਗੀ ਹੈ ਨਾ ਭੀੜ ਵਾਲੀ ਹਿੰਸਾ ਹੋਣ ਨਹੀਂ ਦੇਣੀ ਹੈਗੀ। ਦੇਖਦੇ ਹਾਂ, ਜੇ ਨਾ ਹੋਣ ਦੇਣ ਤਾਂ ਚੰਗੀ ਗੱਲ ਹੈ। ਅਸੀਂ ਸਮਝਦੇ ਹਾਂ ਵੀ ਜਿਹੜਾ ਇਹ ਸੰਸਥਾਵਾਂ ਇੱਧਰ ਨੂੰ ਦੇਸ਼ ਨੂੰ ਲੈ ਕੇ ਜਾ ਰਹੀਆਂ ਨੇ, ਕਿਸੇ ਬੰਦੇ ਨੇ ਰੇਹੜੀ ਲਾਈ ਹੋਈ ਹੈ, ਤੁਹਾਡਾ ਨਹੀਂ ਜੀ ਕਰਦਾ, ਤੁਸੀਂ ਨਹੀਂ ਮੰਨਦੇ, ਨਾ ਖਾਓ, ਨਾ ਲਓ ਚੀਜ਼, ਤੁਹਾਨੂੰ ਉਹ ਕੀ ਕਹਿ ਰਿਹਾ ਹੈ ਇਹਦੀ ਸਮਝ ਨਹੀਂ ਆ ਰਹੀ ਗੱਲ ਦੀ। ਸੋ ਇਹ ਜਿਹੜੀ ਪਿਛਲੇ ਲੰਬੇ ਸਮੇਂ ਤੋਂ ਯੋਗੀ ਨੇ ਬਣਾਇਆ ਸੀਗਾ ਕਾਂਵੜ ਯਾਤਰਾਵਾਂ ਵੇਲੇ ਤੇ ਹੋਰ, ਇਹ ਬਿਲਕੁਲ ਹੀ ਗਲਤ ਹੈ, ਕੋਈ ਧਰਮ ਨਹੀਂ ਹੈਗਾ। ਤੇ ਦੂਜੇ ਪਾਸੇ ਜਿਹੜਾ ਹੈਗਾ ਕ੍ਰਿਸ਼ਨ ਜੀ ਬਾਰੇ ਉਹ ਕਹਿੰਦੇ ਆ ਵੀ ਜੇ ਤੁਸੀਂ ਗੀਤਾ ਦਾ ਪਾਠ ਕਰ ਰਹੇ ਹੋ, ਕ੍ਰਿਸ਼ਨ ਜੀ ਨੇ ਤਾਂ ਦਇਆ ਦੀ ਗੱਲ ਕੀਤੀ ਹੈ, ਕ੍ਰਿਸ਼ਨ ਜੀ ਨੇ ਤਾਂ ਪਿਆਰ ਦੀ ਗੱਲ ਕੀਤੀ ਹੈ, ਆਹ ਤੁਸੀਂ ਨਫ਼ਰਤਾਂ ਕਿੱਧਰਲੇ ਪਾਸੇ ਚਲੇ ਹੋਏ? ਜੇ ਤੁਸੀਂ ਗੀਤਾ ਦਾ ਪਾਠ ਕਰ ਰਹੇ ਹੋ ਤਾਂ ਤੁਹਾਨੂੰ ਤਾਂ ਇਸ ਗੱਲ ਦਾ ਵੱਧ ਗਿਆਨ ਹੋਣਾ ਚਾਹੀਦਾ ਵੀ ਨਫ਼ਰਤ ਤਾਂ ਕਰਨੀ ਨਹੀਂ, ਠੀਕ ਹੈ ਅਗਲੇ ਨੇ ਲਾਈ ਹੈ ਰੇਹੜੀ, ਆਪਾਂ ਨਹੀਂ ਖਾਂਦੇ, ਬਸ ਗੱਲ ਮੁੱਕੀ। ਆਹ ਗੱਲਾਂ ਕਿੱਥੋਂ ਆ ਗਈਆਂ ਵਿੱਚ? ਗੀਤਾ ਦਾ ਤਾਂ ਪਾਠ ਹੀ ਨਹੀਂ ਇਹ। ਇਹਦਾ ਮਤਲਬ ਹੈ ਤੁਸੀਂ ਪਾਠ ਹੋਰ ਕਰਦੇ ਹੋ ਤੇ ਅਮਲ ਕੁਝ ਹੋਰ ਕਰਦੇ ਹੋ। ਇਹ ਜ਼ਰੂਰ ਬਚਣ ਦੀ ਲੋੜ ਹੈਗੀ ਹੈ। ਅਗਲੀ ਗੱਲ, 3 ਅਦਾਲਤਾਂ ਦੇ ਆਦੇਸ਼ ਵੱਖਰੇ ਵੱਖਰੇ, ਉਹ ਵੀ ਤੁਹਾਡੇ ਨਾਲ ਸਾਂਝੇ ਕਰਨੇ ਹੈ।
ਮਾਨਯੋਗ ਸੁਪਰੀਮ ਕੋਰਟ ਦੇ ਇੱਕ ਬੈਂਚ ਨੇ, ਸੰਜੇ ਕਰੋਲ ਜੀ ਤੇ ਐਨ ਕੋਟੇਸ਼ਵਰ ਸਿੰਘ ਜੀ, ਇਹਨਾਂ ਦੇ ਬੈਂਚ ਨੇ ਕੱਲ੍ਹ ਦੇਸ਼ ਦੀਆਂ ਹਾਈ ਕੋਰਟਾਂ ਨੂੰ ਆਦੇਸ਼ ਦਿੱਤੇ ਹੈ ਵੀ ਜਿਹੜੇ UAPA ਦੇ ਕੇਸਾਂ ਦੇ ਤਹਿਤ ਲੋਕ ਮੁਕੱਦਮਿਆਂ 'ਚ ਟੰਗੇ ਹੋਏ ਹੈ, ਕਿੰਨੇ ਕਿੰਨੇ ਸਾਲ ਹੋ ਗਏ ਉਹਨਾਂ ਨੂੰ, ਉਹਨਾਂ ਦੇ ਕੇਸਾਂ ਦੀ ਕੱਲੇ ਕੱਲੇ ਦੀ ਤੁਸੀਂ ਜਾਣ ਪਛਾਣ ਕਰਕੇ ਉਹਦੇ ਤੇ ਰਿਵਿਊ ਕਰੋ ਤੁਸੀਂ। ਜਿੱਥੇ ਕਿਤੇ 5 ਸਾਲ ਤੋਂ ਉੱਪਰ ਕੇਸ ਹੋ ਗਿਆ, ਉੱਥੇ ਰੋਜ਼ ਸੁਣਵਾਈ ਕਰੋ ਉਹਦੀ। ਉਹਨਾਂ ਨੇ ਸਵਾਲ ਕੀਤਾ ਵੀ ਜਿੱਥੇ ਸਟੇਟ ਪੂਰਾ ਜ਼ੋਰ ਲਾਉਂਦੀ ਹੈ ਵੀ ਜੇ ਮੈਨੂੰ ਉਹਨਾਂ ਨੇ ਕਸੂਰਵਾਰ ਮੰਨ ਕੇ ਅੰਦਰ ਤੁੰਨਤਾ ਜੇਲ੍ਹ 'ਚ, ਤੇ ਉਹ ਪੂਰੇ ਕਾਗਜ਼ ਪੱਤਰ ਪੂਰਾ ਜ਼ੋਰ ਮਾਰਦੀ ਹੈ ਵੀ ਮੈਨੂੰ ਸਜ਼ਾ ਹੋ ਜੇ, ਤਾਂ ਮੈਨੂੰ ਜ਼ੋਰ ਮਾਰਨ ਦਾ ਟਾਈਮ ਕਿਉਂ ਨਾ ਦਿੱਤਾ ਜਾਵੇ ਕਿ ਮੈਂ ਆਪਣੇ ਆਪ ਨੂੰ ਬੇਗੁਨਾਹ ਸਾਬਤ ਕਰ ਸਕਾਂ। ਇਹ ਉਹਨਾਂ ਦਾ ਸਵਾਲ ਹੈ ਵੀ ਤੁਸੀਂ ਬੰਦੇ ਦੇ ਉੱਤੇ ਮੁਕੱਦਮਾ ਹੀ ਨਹੀਂ ਚਲਾਉਂਦੇ, ਕੇਸ ਪਾਈ ਰੱਖਦੇ ਹੋ, ਕੇਸ ਬਿਮਾਰ ਪਿਆ ਰਹਿੰਦਾ, ਕਿੰਨੀ ਕਿੰਨੀ ਦੇਰ ਬੰਦਾ ਜੇਲ੍ਹਾਂ 'ਚ ਸੜਦਾ ਰਹਿੰਦਾ, ਤੇ ਉਹਦਾ ਜਿਹੜਾ ਇਹ ਅਧਿਕਾਰ ਹੈ ਉਹ ਤੁਸੀਂ ਖੋਹਦੇ ਹੋ। ਅਸੀਂ ਸਮਝਦੇ ਹਾਂ ਵੀ ਇਹ ਕੁਝ ਦਿਨ ਪਹਿਲਾਂ ਅੰਤਰਰਾਸ਼ਟਰੀ ਜਿਹੜਾ ਮਨੁੱਖੀ ਅਧਿਕਾਰ ਦਿਵਸ ਲੰਘ ਕੇ ਗਿਆ, ਉਹਦੇ ਤਹਿਤ ਵੀ ਅਸੀਂ ਸਮਝਦੇ ਹਾਂ ਵੀ ਮਨੁੱਖ ਚਾਹੇ ਬੰਦਾ ਉਹਦੇ ਮੰਨ ਲਓ ਕਸੂਰ ਵੀ ਹੈ, ਕਸੂਰ ਹੈ, ਉਹਨੂੰ ਸਜ਼ਾ ਦੇ ਦਿਓ, ਕੇਸ ਤਾਂ ਚਲਾਓ ਨਾ। ਕੇਸ ਹੀ ਨਾ ਚੱਲਣ ਤੇ ਬੰਦੇ ਸੜਦੇ ਰਹਿਣ, ਇਹ ਗੱਲ ਚੰਗੀ ਨਹੀਂ। ਅਸੀਂ ਸਮਝਦੇ ਹਾਂ ਵੀ ਉਹਨਾਂ ਨੇ ਇਹ ਚੰਗਾ ਫੈਸਲਾ ਕੀਤਾ। ਉਹਨਾਂ ਨੇ ਅਗਲਾ ਵੀ ਕਿਹਾ ਵੀ ਬਹੁਤ ਸਾਰੇ ਲੋਕ ਅਜਿਹੇ ਹੋਣੇ ਜਿਨ੍ਹਾਂ ਕੋਲ ਆਪਦੇ ਵਕੀਲ ਹੈਗੇ ਹੈ, ਤਾਂ ਕਿ ਉਹ ਉਹਨਾਂ ਦੇ ਕੇਸ ਨਿਪਟ ਸਕਣ। ਸੋ ਇੱਕ ਬੜਾ ਸਵਾਗਤਯੋਗ ਫੈਸਲਾ ਹੈ। ਦੂਜੇ ਪਾਸੇ ਸੁਪਰੀਮ ਕੋਰਟ ਦੇ ਜਿਹੜੇ ਚੀਫ ਜਸਟਿਸ ਵਾਲਾ ਬੈਂਚ ਹੈਗਾ, ਉਹਦੇ ਵਿੱਚ ਜਿਹੜਾ ਆਸ਼ੀਸ਼ ਮਿਸ਼ਰਾ ਹੈਗਾ, ਇੱਕ ਵੀ ਅਜੇ ਮਿਸ਼ਰਾ ਟੈਨੀ ਮੰਤਰੀ ਰਿਹਾ ਪਿਛਲੀ ਟਰਮ ਦੇ ਵਿੱਚ ਮੋਦੀ ਜੀ ਦੀ ਸਰਕਾਰ 'ਚ, ਤੇ ਉਹਨਾਂ ਨੇ ਲਖੀਮਪੁਰ ਖੀਰੀ ਦੇ ਵਿੱਚ ਕਿਸਾਨਾਂ ਨੂੰ ਇੱਕ ਥਾਰ ਗੱਡੀ ਦੇ ਥੱਲੇ ਦੇ ਕੇ ਦਰੜਤਾ ਸੀਗਾ ਆਸ਼ੀਸ਼ ਮਿਸ਼ਰੇ ਨੇ। ਤੇ ਇਲਾਹਾਬਾਦ ਹਾਈ ਕੋਰਟ ਨੇ 2-4 ਤਰੀਕਾਂ ਤੋਂ ਬਾਅਦ ਕਿਹਾ ਵੀ ਇਹਦਾ ਤਾਂ ਹਲੇ ਕੇਸ ਨੂੰ ਤਾਂ ਬਹੁਤ ਟਾਈਮ ਲੱਗੂਗਾ, ਇਹਨੂੰ ਤਾਂ ਜ਼ਮਾਨਤ ਦਿੱਤੀ ਜਾਂਦੀ ਹੈ। ਜਾਣੀ ਜਿਹੜਾ ਬੰਦੇ ਨੇ ਬੰਦੇ ਚਾਰ ਮਾਰਤੇ, ਉਹਦੀਆਂ ਵੀਡੀਓ ਨੇ, ਉਹਨੂੰ ਜ਼ਮਾਨਤ ਦੇਣ ਲੱਗਿਆ ਮਿੰਟ ਨਹੀਂ ਲਾਈ, ਉਦੋਂ 2 ਕੁ ਮਹੀਨਿਆਂ ਬਾਅਦ ਉਹਨੂੰ ਜੇਲ੍ਹ ਤੋਂ ਬਾਹਰ ਕੱਢਤਾ ਤੇ ਉਹਦੇ ਤੇ ਲਾਤੀਆਂ ਸ਼ਰਤਾਂ ਵੀ ਤੂੰ ਆਪਣੇ ਲਖੀਮਪੁਰ ਖੀਰੀ ਜ਼ਿਲ੍ਹੇ 'ਚ ਨਹੀਂ ਜਾਵੇਂਗਾ, ਆਪਣੇ ਘਰੇ ਨਹੀਂ ਜਾਵੇਂਗਾ, ਬਾਹਰ ਰਹੇਗਾ, ਉਹਦੇ ਵਿੱਚ ਨਹੀਂ ਤੂੰ ਵੜ ਸਕਦਾ। ਪਿੱਛੇ ਦੀਵਾਲੀ ਤੇ ਉਹਨੇ ਕਿਹਾ ਜੀ ਮੈਂ ਦੀਵਾਲੀ ਮਨਾਉਣ ਜਾਣਾ ਹੈ, ਕਹਿੰਦੇ ਜਾ, ਨਾਲ ਦੀ ਨਾਲ ਛੁੱਟੀ ਜਾ। ਫਿਰ ਹੁਣ ਉਹ ਕਹਿੰਦਾ ਜੀ ਮੇਰੀ ਬੇਟੀ ਜਿਹੜੀ ਆ ਉਹ 12ਵੀਂ ਜਮਾਤ 'ਚ ਪੜ੍ਹਦੀ ਹੈ, ਉਹਦੇ ਪੇਪਰ ਨੇ, ਤੇ ਮੈਨੂੰ ਤੁਸੀਂ ਜਿਹੜਾ ਹੈ 25 ਤੋਂ ਲੈ ਕੇ 29 ਨਵੰਬਰ ਤੱਕ ਮੇਰੇ ਜ਼ਿਲ੍ਹੇ 'ਚ ਜਾਣ ਦਿਓ। ਉਹ ਕਹਿੰਦੇ ਜਾ। ਉਹਨਾਂ ਨੂੰ ਇਹ ਆਗਿਆ।
ਤੀਜੇ ਬੰਨੇ ਸਾਡੇ ਸਾਹਮਣੇ ਦੋ ਉਦਾਹਰਨਾਂ ਨੇ ਬੜੀਆਂ ਮਾੜੀਆਂ। ਭੀਮਾ ਕੋਰੇਗਾਂਵ ਕੇਸ ਦੇ ਵਿੱਚ ਫਾਦਰ ਸਟੈਨ ਸਵਾਮੀ ਜੀ, ਉਹਨਾਂ ਦੇ ਹੱਥ ਕੰਬਦੇ ਨਹੀਂ ਸੀ। ਉਹ ਕਹਿੰਦੇ, ਮੇਰੇ ਤੋਂ ਗਲਾਸ ਫੜ ਕੇ ਮੈਂ ਪਾਣੀ ਵੀ ਨਹੀਂ ਪੀ ਸਕਦਾ, ਵੀ ਮੈਨੂੰ ਸਿੱਪਰ ਦੇ ਦਿਓ। ਅਦਾਲਤਾਂ ਨੇ ਸਿੱਪਰ ਦੀ ਵੀ ਆਗਿਆ ਨਹੀਂ ਸੀ ਦਿੱਤੀ। ਉਹ ਵਿਚਾਰਾ ਸੜ ਕੇ ਜੇਲ੍ਹ 'ਚ ਹੀ ਮਰ ਗਿਆ। 80-82 ਸਾਲ ਦਾ ਬਜ਼ੁਰਗ, ਜਿਹਨੇ ਸੇਵਾ ਕੀਤੀ ਆਦਿਵਾਸੀ ਲੋਕਾਂ ਦੀ ਬਹੁਤ ਜ਼ਿਆਦਾ, ਉਹਨਾਂ ਦੇ ਫੋਰੈਸਟ ਰਾਈਟਸ ਲਈ ਲੜਦੇ ਰਹੇ ਉਹ, ਉਹਦੇ ਨਾਲ ਇਹ ਵਰਤਾਓ ਕੀਤਾ ਜੇਲ੍ਹਾਂ 'ਚ, ਅਦਾਲਤਾਂ ਨੇ ਵੀ ਕੀਤਾ। ਦੂਜੇ ਪਾਸੇ ਕੋਵਿਡ ਦੇ ਵਿੱਚ ਪ੍ਰੋਫੈਸਰ ਧਰਮਵੀਰ ਨਾਰਵਾਲ ਜਿਹੜੇ ਹੈ, ਉਹ ਕੋਵਿਡ ਦੇ ਤੌਰ ਤੇ ਬਿਮਾਰ ਹੋ ਗਏ। ਉਹਦੀ ਬੇਟੀ ਜਿਹੜੀ ਹੈ ਉਹ ਅੰਦਰ ਸੀਗੀ ਜੇਲ੍ਹ ਦੇ ਵਿੱਚ, ਉਹ ਨਤਾਸ਼ਾ ਨਾਰਵਾਲ। ਉਹਨੇ ਕਿਹਾ ਵੀ ਮੈਨੂੰ ਮੇਰੇ ਪਿਓ ਨੂੰ ਮਿਲਣ ਲਈ ਇੰਨੇ ਦਿਨਾਂ ਦੀ ਮੈਨੂੰ ਪੈਰੋਲ ਦੇ ਦਿਓ। ਉਹ ਨਹੀਂ, ਪੈਰੋਲ ਨਹੀਂ ਦਿੱਤੀ। ਉਹਦਾ ਪਿਓ ਮਰ ਗਿਆ ਵਿਚਾਰੀ ਦਾ। ਸੰਸਕਾਰ ਵੇਲੇ ਜਾ ਕੇ ਬਾਅਦ ਦੇ ਵਿੱਚ ਇੱਕ ਦਿਨ ਦੀ ਉਹਨੂੰ ਦਿੱਤੀ ਪੈਰੋਲ। ਇੱਕ ਆਹ ਹਾਲ ਹੈ। ਤੇ ਦੂਜੇ ਪਾਸੇ ਆਹ ਆਸਾਰਾਮ ਤੇ ਦੂਜਿਆਂ ਨੂੰ ਕਿੰਨਾ ਦਿੰਦੇ ਹੈ। ਤੇ ਫਿਰ ਬਾਅਦ ਦੇ ਵਿੱਚ ਉਹ ਕੇਸ ਹੀ ਉਹਦੇ ਤੋਂ ਵਿਡਰਾ ਹੋ ਗਿਆ, ਉਹ ਬਰੀ ਹੀ ਹੋ ਗਈ ਇੱਕ ਕਿਸਮ ਦੀ। ਇਹੋ ਜਿਹਾ ਹਾਲ। ਤੇ ਕੱਲ੍ਹ ਹੋਰ ਇੱਕ ਦਿੱਲੀ ਦੀ ਅਦਾਲਤ ਨੇ ਜਿਹੜਾ ਉਮਰ ਖਾਲਿਦ ਹੈ, ਉਸ ਨੂੰ ਉਹਦੀ ਭੈਣ ਦੇ ਵਿਆਹ ਕਰਕੇ 15 ਤੋਂ 29 ਨਵੰਬਰ ਤੱਕ ਪੈਰੋਲ ਦੇ ਦਿੱਤੀ, ਉਹਨੂੰ ਬੇਲ ਦੇ ਦਿੱਤੀ, ਅੰਤਰਿਮ ਬੇਲ। ਤੇ ਉਹ ਆਪਦੀ ਭੈਣ ਨੂੰ ਮਿਲ ਸਕੂਗਾ। ਉਹਨੇ ਅਰਜ਼ੀ ਲਾਈ ਸੀ, ਮੇਰੀ ਦੂਜੀ ਭੈਣ ਜਿਹੜੀ ਵੱਡੀ ਹੈ, ਉਹਦੇ ਬੱਚੇ ਹੈ, ਬਾਹਰੋਂ ਆ ਰਹੇ ਹੈ, ਇਸ ਵਿਆਹ ਕਰਕੇ ਮੈਂ ਉਹਨਾਂ ਨੂੰ ਵੀ ਬਹਾਨੇ ਨਾਲ ਮਿਲ ਲੂੰਗਾ ਪਹਿਲੀ ਵਾਰ ਇੰਨੀ ਦੇਰ ਬਾਅਦ। ਤੇ ਉਹ ਉਹਨੂੰ ਬੇਲ ਦੇਤੀ, ਚੰਗੀ ਗੱਲ ਹੈ। ਇੱਕ ਛੋਟੀ ਅਦਾਲਤ ਨੇ ਦਿੱਤੀ ਹੈ, ਹੇਠਾਂ ਜਿਹੜੀ ਦਿੱਲੀ ਦੀ ਅਦਾਲਤ ਹੈ। ਤੇ ਇਹ ਜਿਹੜੇ ਤਿੰਨ ਅੱਡ ਅੱਡ ਗੱਲਾਂ ਨੇ, ਅਸੀਂ ਇਹ ਦੱਸਣਾ ਚਾਹੁੰਦੇ ਹਾਂ, ਜਿਹਨੂੰ ਅਸੀਂ ਅਦਾਲਤਾਂ ਕਹਿੰਦੇ ਹਾਂ। ਅਦਾਲਤਾਂ 'ਚ ਚੱਲਣਾ ਚਾਹੀਦਾ ਸੰਵਿਧਾਨ, ਕਾਨੂੰਨ ਤੇ ਗੱਲਾਂ, ਪਰ ਅਦਾਲਤਾਂ ਦੇ ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਨੇ, ਕਈ ਵਾਰ ਉਹਨਾਂ ਦੀ ਆਪਦੀ ਸਬਜੈਕਟਿਵ ਸੋਚ ਨਾਲ ਇੱਕ ਅਦਾਲਤ ਉਸੇ ਦੇ ਉੱਤੇ ਬੜਾ ਖੁੱਲ੍ਹਦਿਲੀ ਨਾਲ ਫੈਸਲੇ ਦਿੰਦੀ ਹੈ, ਦੂਜੀ ਅਦਾਲਤ ਉਸ ਦੇ ਉੱਤੇ ਟੰਗ ਕੇ ਰੱਖ ਦਿੰਦੀ ਹੈ। ਸੋ ਇਹ ਇੱਕ ਜਿਹੜੀ ਗੱਲ ਹੈ, ਲੋਕਾਂ ਨੂੰ ਸਮਝਣੀ ਪੈਂਦੀ ਵੀ ਕੀ ਪੈਮਾਨੇ ਹੈਗੇ ਇਹਨਾਂ ਦੇ। ਅਗਲੀ ਗੱਲ ਦੋਸਤੋ, ਜੰਮੂ ਕਸ਼ਮੀਰ ਦੇ ਵਿੱਚ ਕੁਝ ਦਿਨ ਪਹਿਲਾਂ ਇੱਕ ਪੱਤਰਕਾਰ ਹੈ ਜਿਹੜਾ ਗੁਲਾਮ ਹੈ ਕਾਦਰ ਡੈਂਗ, ਗੁਲਾਮ ਕਾਦਰ ਡੈਂਗ, ਉਸ ਦਾ ਘਰ ਢਾਹ ਤਾ ਸੀਗਾ ਬੁਲਡੋਜ਼ਰ ਨਾਲ, ਤੇ ਉਹ ਉੱਥੇ ਤੰਬੂ ਲਾ ਕੇ ਬਹਿ ਗਿਆ। ਦੂਜੇ ਕੁ ਦਿਨ ਉੱਥੇ ਉਹਦਾ ਇੱਕ ਕੁਲਦੀਪ ਸ਼ਰਮਾ ਜੀ, ਉੱਥੋਂ ਦੇ ਜੰਮੂ ਦੇ ਇੱਕ ਬੰਦੇ, ਉਹ ਜਾ ਕੇ ਆਪਣੇ ਕਾਗਜ਼ ਲੈ ਕੇ ਉਹਨੂੰ ਕਹਿੰਦੇ ਆ ਵੀ ਤੂੰ ਆ ਤੇ ਮੈਂ ਚਾਹੇ ਮੈਨੂੰ ਆਪਣਾ ਕੁਛ ਵੀ ਕਰਨਾ ਪੈ ਜੇ, ਵੀ ਤੇਰਾ ਘਰ ਬਣਾ ਕੇ ਦੇਣਾ ਹੈਗਾ, ਆਹ ਮੇਰੇ ਤੋਂ 5 ਮਰਲਿਆਂ ਦਾ ਪਲਾਟ ਤੈਨੂੰ ਦੇ ਦਿੱਤਾ। ਉਹਨੇ ਵਿਚਾਰੇ ਨੇ ਬੜੀ ਵਿਨਮਰਤਾ ਸਹਿਤ ਉਸ ਪਲਾਟ ਨੂੰ ਲੈਣ ਤੋਂ ਨਾ ਕਹਿਤੀ, ਕਹਿੰਦਾ ਨਹੀਂ। ਕੱਲ੍ਹ ਉਹਦਾ ਅੱਜ ਇੰਡੀਅਨ ਐਕਸਪ੍ਰੈਸ ਦੇ ਵਿੱਚ ਖਬਰ ਲੱਗੀ ਹੈ ਵੀ ਉਸ ਨੇ ਕਿਹਾ ਵੀ ਜੇ ਪੰਛੀ ਆਪਣਾ ਆਲ੍ਹਣਾ ਨਹੀਂ ਛੱਡਦੇ ਤਾਂ ਮੈਂ ਕਿਉਂ ਛੱਡਾਂ? ਉਹ ਉੱਥੇ ਤੰਬੂ 'ਚ ਹੀ ਬੈਠਾ ਇਸ ਵਰ੍ਹਦੀ ਠੰਡ 'ਚ। ਉਹਦੇ ਬੱਚਿਆਂ ਨੂੰ ਉਹਨਾਂ ਦਾ ਹੈੱਡਮਾਸਟਰ ਜਿਹੜਾ ਸਕੂਲ ਦਾ ਦੁਨੀ ਚੰਦ, ਉਹ ਆਇਆ ਲੈਣ। ਉਹਨੇ ਕਿਹਾ ਵੀ ਜੇ ਇਹਨਾਂ ਕੋਲ ਕਿਤਾਬਾਂ ਨਹੀਂ ਹੈ, ਘਰ ਦੇ ਵਿੱਚ ਇਹ ਸਾਰੀਆਂ ਖਤਮ ਹੋ ਗਈਆਂ, ਢਹਿ ਕੇ ਵਿੱਚ ਖਰਾਬ ਹੋ ਗਈਆਂ, ਤੇ ਇਹਨਾਂ ਦੀਆਂ ਵਰਦੀਆਂ ਵੀ ਨਹੀਂ ਹੈ, ਕੋਈ ਗੱਲ ਨਹੀਂ, ਚਿੰਤਾ ਨਾ ਕਰੋ, ਬੱਚਿਆਂ ਨੂੰ ਭੇਜੋ। ਕੱਲ੍ਹ ਉਹਦੇ ਬੱਚੇ ਪਹਿਲੀ ਵਾਰ 12 ਦਿਨਾਂ ਬਾਅਦ ਸਕੂਲ ਗਏ। ਦੂਸਰੀ ਗੱਲ ਇਹ ਹੈ ਦੋਸਤੋ, ਲਾਸਟ ਗੱਲ ਜਿਹੜੀ ਤੁਹਾਡੇ ਨਾਲ ਕਰਨੀ ਹੈ ਉਹ ਇਹ ਹੈ ਕਿ ਦੇਸ਼ ਦੀਆਂ ਯੂਨੀਵਰਸਿਟੀਆਂ ਦਾ ਕੀ ਹਾਲ ਹੋ ਗਿਆ। ਦਿੱਲੀ ਯੂਨੀਵਰਸਿਟੀ ਦਾ, JNU ਦਾ, ਰਾਜਸਥਾਨ ਦੀਆਂ ਯੂਨੀਵਰਸਿਟੀ ਦੀਆਂ, ਤੇਜਪੁਰ ਦੀ ਯੂਨੀਵਰਸਿਟੀ, ਇਹਨਾਂ ਦੇ ਉੱਤੇ ਕਿਵੇਂ BJP ਤੇ RSS ਕਬਜ਼ੇ ਕਰਨ ਤੇ ਲੱਗੀ ਹੋਈ ਹੈ, ਉਹਦੇ ਬਾਰੇ ਚ ਡਿਟੇਲ ਚ ਅਸੀਂ ਸਪੈਸ਼ਲ ਪ੍ਰੋਗਰਾਮ 'ਚ ਗੱਲ ਕਰਾਂਗੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।